ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਮਨੁੱਖ 'ਚ ਸੁਧਾਰ ਦੀ ਗੁੰਜਾਇਸ਼ ਤਾਂ ਹਰ ਉਮਰ 'ਚ ਹੁੰਦੀ ਹੈ।
ਜੀ ਬਿਲਕੁਲ, ਤੇ ਪਰ ਮਾਪੇ ਨੇ ਜਿਹੜੇ ਉਹ ਇਹ ਜ਼ਿੰਮੇਵਾਰੀ ਓਟਦੇ ਨੇ ਆਪਣੇ ਬੱਚਿਆਂ ਨੂੰ ਸੁਧਾਰਨ ਦੀ।
ਪਰ ਕਈ ਵਾਰੀ ਇਹ ਵੀ ਜ਼ਰੂਰੀ ਹੁੰਦਾ ਹੈ ਕਿ ਮਾਪਿਆਂ ਨੂੰ ਵੀ ਆਪਣੇ ਵਿਹਾਰ 'ਚ ਸੁਧਾਰ ਕਰਨ ਦੀ ਲੋੜ ਹੁੰਦੀ ਹੈ।
ਜੀ ਬਿਲਕੁਲ, ਤੇ ਕੁਝ ਇਸੇ ਤਰ੍ਹਾਂ ਦੀ ਰਚਨਾ ਛਪੀ ਸੀ ਡਾਕਟਰ ਪ੍ਰਦੀਪ ਕੌੜਾ ਦੀ, ਪਹਿਲੇ ਖੁਦ ਤੋਂ ਸੁਧਰ ਜਾਓ।
ਜੀ।
ਇਸ ਬਾਰੇ ਪਟਿਆਲਾ ਤੋਂ ਸੋਹਨ ਲਾਲ ਗੁਪਤਾ ਹੋਰਾਂ ਦਾ ਖ਼ਤ ਆਇਆ।
ਜੀ।
ਸੋਹਨ ਲਾਲ ਗੁਪਤਾ ਹੋਰਾਂ ਨੇ ਇਸ ਬਾਰੇ ਲਿਖਿਆ ਹੈ ਕਿ ਮਾਡਲ ਤੇ ਮਹਿੰਗੇ ਸਕੂਲਾਂ ਵਿੱਚ ਬੱਚਿਆਂ ਨੂੰ ਬਹੁਤ ਮਾਨਸਿਕ ਦਬਾਅ ਸਹਿਣਾ ਪੈਂਦਾ ਹੈ। ਤੇ ਜਿਹੜਾ ਇਹਦੇ ਵਿੱਚ ਇੱਕ ਪਾਤਰ ਹੈ ਸਾਹਿਲ ਨਾਂ ਦਾ, ਸਾਹਿਲ ਦੇ ਮਾਪਿਆਂ ਵੱਲੋਂ ਮੈਡਮ ਸਾਹਮਣੇ ਆਪਣੇ ਪੁੱਤਰ ਨੂੰ ਢੀਠ ਕਹਿਣਾ ਤੇ ਪਿਟਾਈ ਕਰਨ ਦੀ ਸਲਾਹ ਦੇਣੀ ਬਿਲਕੁਲ ਗਲਤ ਲੱਗੀ।
ਅਸਲ 'ਚ ਜਿਹੜੀ ਇਹ ਰਚਨਾ ਨਾ, ਇਹ ਮਾਪੇ ਅਧਿਆਪਕ ਮੀਟਿੰਗ ਬਾਰੇ ਹੈ।
ਹਾਂਜੀ ਬਿਲਕੁਲ, ਤੇ ਉੱਥੇ ਸਾਹਿਲ ਦੇ ਮਾਪਿਆਂ ਨੇ ਆਪਣੇ ਬੱਚੇ ਬਾਰੇ ਯਾਨੀ ਸਾਹਿਲ ਬਾਰੇ ਅਧਿਆਪਕਾਂ ਨੂੰ ਜੋ ਕਿਹਾ ਤਾਂ ਉਸ ਤੇ ਸੋਹਨ ਲਾਲ ਗੁਪਤਾ ਹੋਰਾਂ ਨੇ ਟਿੱਪਣੀ ਕੀਤੀ ਹੈ ਕਿ ਬੱਚੇ ਬਾਰੇ ਨਾ ਪੱਖੀ ਗੱਲਾਂ ਕਰਨੀਆਂ ਉਸ ਵਿੱਚ ਸੁਧਾਰ ਕਰਨ ਦੀ ਬਜਾਏ ਉਸ ਦੇ ਮਨ ਤੇ ਬੁਰਾ ਪ੍ਰਭਾਵ ਹੀ ਪਾਉਂਦੀਆਂ ਨੇ। ਤੇ ਸਕੂਲ 'ਚ ਬਹੁਤਾ ਸਮਾਂ ਬਿਤਾਉਣ ਤੋਂ ਬਾਅਦ 2 ਘੰਟੇ ਟਿਊਸ਼ਨ ਪੜ੍ਹ ਕੇ ਜਦੋਂ ਬੱਚਾ ਆਉਂਦਾ ਹੈ ਤਾਂ ਸਪਸ਼ਟ ਹੀ ਹੈ ਕਿ ਬੱਚਿਆਂ ਨੂੰ ਖੇਡਣ ਕੁੱਦਣ ਲਈ ਸਮਾਂ ਨਹੀਂ ਮਿਲਦਾ।
ਅਸਲ 'ਚ ਸਾਹਿਲ ਦੀ ਮਾਂ ਨੇ ਟੀਚਰ ਦੇ ਕੋਲ ਇੰਨੀ ਸ਼ਿਕਾਇਤ ਕੀਤੀ, ਉਹਨਾਂ ਦਾ ਸੀ ਕਿ ਇਹਨੂੰ ਤੁਸੀਂ ਡਾਂਟੋ, ਇਹਨੂੰ ਤੁਸੀਂ ਇਹਦੀ ਪਿਟਾਈ ਕਰੋ। ਉਹ ਬੱਚਾ ਆਪਣੇ ਅਧਿਆਪਕ ਦੇ ਸਾਹਮਣੇ ਇੱਦਾਂ ਲੱਗਦਾ ਕਿ ਜਿਵੇਂ ਉਹਦੀ ਕੋਈ ਇੱਜ਼ਤ ਨਾ ਰਹੀ ਹੋਵੇ, ਹੈ ਨਾ। ਕਈ ਵਾਰੀ ਇੱਦਾਂ ਦੇ ਜਿਹੜੇ ਬੱਚਿਆਂ ਦੇ ਵਿੱਚ ਹੈ ਹੀਣ ਭਾਵਨਾ ਆਉਂਦੀ ਹੈ ਕਿ ਅਧਿਆਪਕ ਦੇ ਸਾਹਮਣੇ ਮੇਰੀ ਬੇਇੱਜ਼ਤੀ ਹੋ ਗਈ।
ਹਾਂਜੀ, ਅਸਲ 'ਚ ਇਹ ਸੀਗਾ ਨਾ, ਮਹਿੰਗਾ ਸਕੂਲ ਸੀ, ਇਸ ਲਈ ਇਹ ਹਿੰਦੀ ਬੋਲਦੇ ਸੀ ਤੇ ਇਸੇ ਲਈ ਡਾਂਟੋ ਤੇ ਪਿਟਾਈ ਵਰਗੇ ਸ਼ਬਦ ਅਸੀਂ ਵਰਤ ਰਹੇ ਹਾਂ।
ਹਾਂਜੀ, ਤੇ ਦੂਜੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਬੱਚਿਆਂ ਨੂੰ ਜਦੋਂ ਤੁਸੀਂ ਇੱਥੇ ਤੱਕ ਸੀ ਕਿ ਥੋੜ੍ਹੇ ਜਿਹੇ ਮਾਪੇ ਸੀਗੇ ਜਾਂ ਮੇਰੇ ਖਿਆਲ ਇੱਕ ਸਾਹਿਲ ਦੇ ਮੰਮੀ ਪਾਪਾ ਸੀ, ਇੱਕ ਜਿਹੜੇ ਸਾਡੇ ਲੇਖਕ ਨੇ ਉਹ ਬੈਠੇ ਹੋਏ ਸੀ।
ਹਾਂਜੀ ਬਿਲਕੁਲ।
ਹੈ ਨਾ। ਪਰ ਕਈ ਵਾਰੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਕ ਵਾਰੀ ਇਹੀ ਮਾਪੇ ਅਧਿਆਪਕ ਜਿਹੜੀ ਮੀਟਿੰਗ ਹੈ ਉਹਦੇ 'ਚ ਮੈਂ ਗਈ ਤੇ ਇੱਕ ਕਿਸੇ ਬੱਚੇ ਦੇ ਜਿਹੜੇ ਆਏ ਹੋਏ ਸੀਗੇ ਪਿਤਾ ਜੀ, ਉਹਨਾਂ ਨੇ ਜਦੋਂ ਮੈਡਮ ਨੇ ਉਹਦੀ ਸ਼ਿਕਾਇਤ ਲਗਾਈ ਤੇ ਉਹਨਾਂ ਨੇ ਪੈਂਦੀ ਸੱਟੇ ਸਾਰੇ ਬੱਚਿਆਂ ਦੇ ਨਾਲ ਕਲਾਸ ਭਰੀ ਹੋਈ ਹੈ ਨਾ, ਟੀਚਰ ਦੇ ਸਾਹਮਣੇ ਹੀ ਉਸ ਬੱਚੇ ਨੂੰ ਉਹਦੇ ਜਿਹੜੇ ਪਿਓ ਨੇ 3-4 ਚਪੇੜਾਂ ਜੜਤੀਆਂ ਤੇ ਉਹ ਇੰਨੇ ਗੁੱਸੇ 'ਚ ਉਹਨਾਂ ਦਾ ਦਿਲ ਕਰਦਾ ਸੀ ਕਿ ਵੀ ਮੈਂ ਮਤਲਬ ਅੱਜ ਇਹਨੂੰ ਛੱਡਣਾ ਨਹੀਂ ਹੈ।
ਹਾਂਜੀ।
ਤੇ ਸਾਰੇ ਜਿਹੜੇ ਮਾਪੇ ਆਏ ਸੀਗੇ ਉਹ ਛੱਡ ਕੇ ਇੱਕਦਮ ਉਹ ਬੱਚੇ ਵੱਲ ਦੇਖਣ ਤੇ ਉਹ ਬੱਚੇ ਦਾ ਜਿਹੜਾ ਸੀ ਨਾ ਰੋ ਰੋ ਬੁਰਾ ਹਾਲ ਸੀ।
ਉਹਦੇ ਮੈਡਮ ਨੇ ਉਹਨੂੰ ਫਿਰ ਮਨਾ ਕੀਤਾ ਕਿ ਤੁਸੀਂ ਇਸ ਤਰ੍ਹਾਂ ਬੱਚੇ ਦੇ ਨਾਲ ਜਿਹੜਾ ਹੈ ਵਿਵਹਾਰ ਨਾ ਕਰੋ।
ਅਸਲ 'ਚ ਗੱਲ ਇਹ ਹੁੰਦੀ ਹੈ ਨਾ ਕਿ ਕਈ ਵਾਰੀ ਬੇਇੱਜ਼ਤੀ ਮਹਿਸੂਸ ਕਰਕੇ ਜਾਂ ਆਪਣੀ ਹੇਠੀ ਮਹਿਸੂਸ ਕਰਕੇ ਬੱਚਾ ਗਲਤ ਰਾਹ 'ਤੇ ਵੀ ਤੁਰ ਸਕਦਾ ਭਵਿੱਖ 'ਚ।
ਨਹੀਂ, ਤੁਸੀਂ ਇਹ ਗੁੱਸੇ ਨੂੰ ਕਾਬੂ ਰੱਖਣਾ ਚਾਹੀਦਾ ਮਾਪਿਆਂ ਨੂੰ। ਬੱਚਿਆਂ ਨੂੰ ਤੁਸੀਂ ਘਰ ਆ ਕੇ ਝਿੜਕ ਲਓ, ਹੈ ਨਾ, ਜਾਂ ਤੁਸੀਂ ਹੌਲੀ ਜਿਹੀ ਇੱਕ ਝਿੜਕ ਦੇ ਲਓ ਕਿ ਵੀ ਬੱਚੇ ਅੱਗੇ ਤੋਂ ਜ਼ਿਆਦਾ ਧਿਆਨ ਨਾਲ ਪੜ੍ਹਾਈ ਕਰੋ, ਹੈ ਨਾ।
ਹਾਂਜੀ।
ਤੇ ਉਹ ਜਿਹੜਾ ਕੁੱਟਿਆ ਨਾ ਉਹਨੇ ਬੱਚਿਆਂ ਨੂੰ, ਤੇ ਉਹ ਤੁਹਾਡਾ ਕੀ ਖਿਆਲ ਹੈ ਕਿ ਦੁਬਾਰਾ ਜਦੋਂ ਕਲਾਸ 'ਚ ਬੱਚਾ ਜਾਏਗਾ ਕਿੰਨੀ ਜ਼ਿਆਦਾ ਹੇਠੀ ਮਹਿਸੂਸ ਕਰੇਗਾ ਕਿ ਸਾਰੀ ਕਲਾਸ ਦੇ ਸਾਹਮਣੇ, ਮੇਰੀ ਟੀਚਰ ਦੇ ਸਾਹਮਣੇ ਮੇਰੇ ਪਿਓ ਨੇ ਮੈਨੂੰ ਕੁੱਟਿਆ, ਔਰ ਕੁੱਟਿਆ ਵੀ ਬਹੁਤ ਬੁਰੀ ਤਰ੍ਹਾਂ ਉਹਨੇ।
ਹਾਂਜੀ ਬਿਲਕੁਲ। ਤੇ ਇਹੀ ਸੋਹਣ ਲਾਲ ਗੁਪਤਾ ਹੋਰੇ ਅੱਗੇ ਕਹਿੰਦੇ ਨੇ ਕਿ ਬੱਚੇ ਦੀਆਂ ਘਰ 'ਚ ਆਦਤਾਂ ਬਾਰੇ ਪੇਰੈਂਟਸ ਇਵੈਲੂਏਸ਼ਨ ਪਰਫਾਰਮਾ ਵੀ ਮਾਨਸਿਕ ਦਬਾਅ ਪਾਉਣ ਦਾ ਕਾਰਨ ਬਣਦਾ ਹੈ। ਇੱਕ ਤਾਂ ਬੱਚਿਆਂ ਨੂੰ ਸਕੂਲ 'ਚ ਪੜ੍ਹਾਏ ਜਾਂਦੇ ਵਿਸ਼ਿਆਂ 'ਚੋਂ ਵੱਧ ਨੰਬਰ ਲੈਣ ਦੀ ਚਿੰਤਾ ਹੁੰਦੀ ਹੈ, ਤੇ ਇਹਦੇ ਨਾਲ ਹੀ ਜਿਹੜੇ ਮਾਪੇ ਨੇ ਬੱਚੇ ਨੂੰ ਕਹਿ ਸਕਦੇ ਨੇ ਕਿ ਜੇ ਤੂੰ ਸਾਡੀ ਗੱਲ ਨਾ ਮੰਨੀ ਤਾਂ ਤੇਰੇ ਅਸੀਂ ਉਹਦੇ 'ਚੋਂ ਨਾ ਘੱਟ ਨੰਬਰ ਦੇਵਾਂਗੇ ਜਾਂ 0 ਨੰਬਰ ਦੇਵਾਂਗੇ, ਤੇ ਇਸ ਦਾ ਵੀ ਬੱਚੇ 'ਤੇ ਦਬਾਅ ਪੈ ਸਕਦਾ।
ਮੇਰਾ ਖਿਆਲ ਹੈ ਜਿਹੜਾ ਪੇਰੈਂਟਸ ਇਵੈਲੂਏਸ਼ਨ ਪਰਫਾਰਮ ਹੈ ਨਾ, ਬਹੁਤੇ ਸਕੂਲਾਂ ਦੇ ਵਿੱਚ ਹੁਣ ਭਰਵਾਇਆ ਜਾਂਦਾ ਮਾਪਿਆਂ ਤੋਂ, ਜਿਹਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਕਿ ਬੱਚਾ ਰਾਤ ਨੂੰ ਆਪਣਾ ਬੈਗ ਪੈਕ ਕਰਕੇ ਸੌਂਦਾ ਹੈ, ਕਿ ਉਹ ਆਪਣੀ ਡਰੈਸ ਤਿਆਰ ਕਰਕੇ ਰੱਖਦਾ ਰਾਤ ਵੇਲੇ,
ਸੋਸ਼ਲ ਮੀਡੀਆ ਦੀ ਬਹੁਤੀ ਵਰਤੋਂ ਤਾਂ ਨਹੀਂ ਕਰਦਾ, ਕੁਛ ਇਹੋ ਜਿਹੇ ਸਵਾਲ।
ਹਾਂ। ਤੇ ਇਹ ਇੱਥੇ ਹੀ ਸੀ ਨਾ, ਸਾਹਿਲ ਦੇ ਮਾਪਿਆਂ ਨੇ ਜਿਹੜਾ ਉਹ ਪਰਫਾਰਮਾ ਸੀ ਉਹਦੇ ਵਿੱਚ ਉਹਨੂੰ ਪੂਰੇ ਚੋਂ ਪੂਰੇ ਨੰਬਰ ਦਿੱਤੇ।
10 ਚੋਂ 10 ਦਿੱਤੇ ਜੀ।
ਹਾਂਜੀ, ਮੈਡਮ ਪਹਿਲਾਂ ਝਿੜਕ ਚੁੱਕੇ ਸੀਗੇ।
ਹਾਂਜੀ
ਜਦੋਂ ਉਹ ਪਰਫਾਰਮਾ ਮੈਡਮ ਨੇ ਉਹਨਾਂ ਦੇ ਹੱਥੋਂ ਦੇਖਿਆ ਨਾ, ਪੜ੍ਹਿਆ ਜਦੋਂ ਉਹ, ਹਾਂ, ਤੇ ਉਹਦੇ 'ਚ ਪੂਰੇ ਨੰਬਰ ਸੀਗੇ।
ਹਾਂਜੀ, ਝਿੜਕਣ ਤੋਂ ਬਾਅਦ ਬੱਚੇ ਨੂੰ। ਹਾਂਜੀ
ਜਦੋਂ ਉਹ ਪਰਫਾਰਮਾ ਪੜ੍ਹਨ ਤੋਂ ਬਾਅਦ ਮੈਡਮ ਨੇ ਕਿਹਾ ਕਿ ਵੀ ਸੌਰੀ ਬੱਚੇ, ਮੈਂ ਤੈਨੂੰ ਗਲਤ ਝਿੜਕਿਆ, ਹੈ ਨਾ।
ਹਾਂਜੀ,
ਤੇ ਮਾਪਿਆਂ ਨੂੰ ਉਹਨੇ ਸਵਾਲ ਕੀਤਾ, ਕਹਿੰਦੀ ਕਿ ਵੀ ਤੁਸੀਂ ਤਾਂ ਬਿਲਕੁਲ ਗਲਤ ਕਹਿ ਰਹੇ ਹੋ ਕਿ ਤੁਸੀਂ ਤਾਂ ਲਿਖਿਆ ਸਾਰਾ ਕੁਝ ਕਿ ਬੱਚਾ ਤੁਹਾਡਾ ਬਿਲਕੁਲ
ਪਰਫੈਕਟ ਹੈ। ਅਸਲ 'ਚ ਗੱਲ ਇਹ ਸੀ ਨਾ ਕਿ ਅਧਿਆਪਕਾਂ ਨੇ ਕਿਹਾ ਕਿ ਮੈਂ ਕਿਹੜੀ ਗੱਲ ਨੂੰ ਸਹੀ ਮੰਨਾਂ, ਤੁਹਾਡੇ ਆਖੇ ਨੂੰ ਸਹੀ ਮੰਨਾਂ ਕਿ ਤੁਹਾਡੇ ਪਰਫਾਰਮੇ 'ਚ ਜਿਹੜੇ ਤੁਸੀਂ ਉੱਤਰ ਦੇ ਨੰਬਰ ਦਿੱਤੇ ਨੇ ਉਹਨਾਂ ਨੂੰ ਸਹੀ ਮੰਨਾਂ।
ਤੇ ਉੱਥੇ ਉਹਦੀ ਮਾਂ ਨੇ ਕਿਹਾ, ਕਹਿੰਦੀ ਮੈਨੂੰ ਸੀ ਕਿ ਇਹ ਜਿਹੜੀ ਹੈ ਨਾ ਇੰਟਰਨਲ ਇਵੈਲੂਏਸ਼ਨ, ਇਹ ਨੰਬਰ ਉਹਦੇ 'ਚ ਲੱਗਣੇ ਨੇ, ਜੁੜਨੇ ਨੇ, ਇਸ ਕਰਕੇ ਵੀ ਮੈਂ ਉਹਨੂੰ 10 ਚੋਂ 10 ਨੰਬਰ ਲਿਖੇ।
ਹਾਂਜੀ, ਮਤਲਬ ਝੂਠ ਕਹਿ ਤਾ। ਤੇ ਫਿਰ ਟੀਚਰ ਨੇ ਇਸ 'ਤੇ ਕਿਹਾ ਕਿ ਪਹਿਲੇ ਖੁਦ ਤੋਂ ਸੁਧਰ ਜਾਓ, ਬੱਚੇ ਤੋਂ ਬਾਅਦ ਮੇਂ ਸੁਧਰੇਂਗੇ।
ਅਸਲ 'ਚ ਮੈਡਮ ਦੇ ਕਹਿਣ ਦਾ ਮਤਲਬ ਇਹੀ ਸੀ ਨਾ ਕਿ ਜੇ ਤੁਸੀਂ ਬੱਚੇ ਨੂੰ ਸਹੀ ਦਿਸ਼ਾ ਦਿਖਾਉਣੀ ਹੈ, ਸੱਚ ਬੋਲਣ ਦੇ ਰਾਹ 'ਤੇ ਤੋਰਨਾ ਹੈ, ਤਾਂ ਪਹਿਲਾਂ ਜ਼ਰੂਰੀ ਇਹ ਹੈ ਕਿ ਮਾਪਿਆਂ ਦਾ ਜੋ ਬੋਲਦੇ ਨੇ, ਜੋ ਕਰਦੇ ਨੇ, ਉਹ ਸਾਰਾ ਕੁਛ ਉਹੀ ਹੋਣਾ ਚਾਹੀਦਾ। ਕਹਿਣ 'ਤੇ ਹਾਂ ਕੋਈ ਫਰਕ ਨਹੀਂ ਹੋਣਾ ਚਾਹੀਦਾ।
ਮਤਲਬ ਕਥਨੀ ਤੇ ਕਰਨੀ 'ਚ ਫਰਕ ਨਾ ਹੋਵੇ।
ਤੁਸੀਂ ਬੱਚਿਆਂ ਅੱਗੇ ਕੀ ਮਾਡਲ ਪੇਸ਼ ਕਰੋਗੇ ਜੇ ਤੁਸੀਂ ਖੁਦ ਹੀ ਭਰਨ ਵੇਲੇ ਉੱਥੇ ਪਰਫਾਰਮਾ ਗਲਤ ਲਿਖਿਆ ਤੇ ਬੋਲਣ 'ਚ ਤੁਸੀਂ ਬੱਚੇ ਦੀਆਂ ਸ਼ਿਕਾਇਤਾਂ ਲਾਈਆਂ। ਅੱਛਾ, ਬੱਚਿਆਂ ਦੀ ਗੱਲ ਚੱਲੀ ਹੈ ਤਾਂ ਬੱਚਿਆਂ ਬਾਰੇ ਹੀ ਇੱਕ ਆਸਟ੍ਰੇਲੀਆ ਤੋਂ ਖਬਰ ਛਪੀ ਸੀ ਸੋਸ਼ਲ ਮੀਡੀਆ ਤੇ ਪਾਬੰਦੀ ਬਾਰੇ, 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਬਾਰੇ।
ਹਾਂਜੀ, ਤੇ ਇਸੇ ਬਾਰੇ ਲੁਧਿਆਣਾ ਤੋਂ ਪ੍ਰਿੰਸੀਪਲ ਗੁਰਮੁਖ ਸਿੰਘ ਪੋਹੀੜ ਹੋਰਾਂ ਦਾ ਖਤ ਆਇਆ।
ਜੀ।
ਉਹ ਕਹਿੰਦੇ ਨੇ ਕਿ ਆਸਟ੍ਰੇਲੀਆ 'ਚ ਬੱਚਿਆਂ ਲਈ ਸੋਸ਼ਲ ਮੀਡੀਆ ਬੰਦ ਕਰਨਾ ਸਿਆਣਪ ਹੈ, ਕਿਉਂਕਿ ਇਹ ਬੱਚਿਆਂ ਨੂੰ ਖੇਡਣ, ਪੜ੍ਹਨ, ਗਿਆਨਵਾਨ ਹੋਣ ਤੋਂ ਇਲਾਵਾ ਗੁੰਮਰਾਹ ਕਰਨ ਵਾਲੇ ਨੇ ਤੇ ਭਾਰਤ ਸਰਕਾਰ ਨੂੰ ਵੀ ਇਹ ਬੰਦ ਕਰਨੇ ਚਾਹੀਦੇ ਨੇ। ਉਹਨਾਂ ਨੇ ਮੰਗ ਕੀਤੀ ਹੈ ਜਾਂ ਕਹਿ ਲਓ ਸੁਝਾਅ ਦਿੱਤਾ ਹੈ।
ਰਵਨੀਤ, ਹਾਲ ਦੇ ਵਿੱਚ ਹੀ ਆਸਟ੍ਰੇਲੀਆ ਦੀ ਸੰਸਦ ਨੇ ਕਾਨੂੰਨ ਪਾਸ ਕੀਤਾ ਜਿਹਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਫੇਸਬੁੱਕ, ਟਿਕਟੌਕ, ਇੰਸਟਾਗ੍ਰਾਮ, ਸਨੈਪਚੈਟ, ਯੂਟਿਊਬ ਤੇ ਰੈਡਿਟ ਤੇ ਕਿਕ ਵਰਗੇ ਪਲੇਟਫਾਰਮਾਂ ਤੇ ਅਕਾਊਂਟ ਬਣਾਉਣ ਜਾਂ ਵਰਤਣ ਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਗਈ ਹੈ ਤੇ 10 ਦਸੰਬਰ ਤੋਂ ਜਿਹੜੀ ਹੈ ਇਹ ਪਾਬੰਦੀ ਲਾਗੂ ਹੋ ਗਈ ਹੈ।
ਜੀ ਬਿਲਕੁਲ। ਹਾਂਜੀ, ਤੇ ਅਸਲ 'ਚ ਕਈ ਲੋਕ ਨੇ ਇਹਦੇ ਪੱਖ 'ਚ ਨੇ ਤੇ ਕਈ ਇਹਦੇ ਵਿਰੋਧ 'ਚ ਨੇ। ਅਸਲ 'ਚ ਸਰਕਾਰ ਦਾ ਕਹਿਣਾ ਹੈ ਕਿ ਇਹ ਸੋਸ਼ਲ ਮੀਡੀਆ ਤੇ ਬੱਚਿਆਂ ਦੀ ਸਾਈਬਰ ਬੁਲਿੰਗ, ਗਲਤ ਸਮੱਗਰੀ ਤੇ ਨਸ਼ਿਆਂ ਵਰਗੀਆਂ ਚੀਜ਼ਾਂ ਬੱਚਿਆਂ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਤੇ ਇਹ ਫੈਸਲਾ ਇਸ ਨੂੰ ਰੋਕਣ ਲਈ, ਬੱਚਿਆਂ ਦੀ ਸੁਰੱਖਿਆ ਲਈ ਕੀਤਾ ਗਿਆ। ਆਸਟ੍ਰੇਲੀਆ 'ਚ ਸੋਸ਼ਲ ਮੀਡੀਆ ਬੰਦ ਹੋਣ ਬਾਰੇ ਖਬਰ ਜਿਹੜੀ ਛਪੀ ਸੀ, ਉਹਦੇ ਵਿੱਚ ਇਹ ਜ਼ਿਕਰ ਸੀ ਕਿ ਦੱਖਣੀ ਆਸਟ੍ਰੇਲੀਆ ਦੇ ਇੱਕ ਫਾਰਮ ਤੇ ਰਹਿੰਦੇ 15 ਸਾਲਾ ਬੱਚੇ ਲਈ ਇਹ ਫੈਸਲਾ ਚਿੰਤਾਜਨਕ ਹੈ। ਵੁਡਨਾ ਨੇੜੇ ਰਹਿੰਦੇ ਉਸਦੇ ਦੋਸਤ 70 ਕਿਲੋਮੀਟਰ ਦੂਰ ਰਹਿੰਦੇ ਨੇ। ਉਹਦਾ ਕਹਿਣਾ ਹੈ ਕਿ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਦੋਸਤਾਂ ਨਾਲ ਸੰਪਰਕ ਰੱਖਣਾ ਬਹੁਤ ਮੁਸ਼ਕਲ ਹੋ ਜਾਵੇਗਾ ਤੇ ਉਹਦੀ ਮਾਂ ਨੇ ਵੀ ਕਿਹਾ ਕਿ ਉਹ ਪਾਬੰਦੀ ਤੋੜਨ 'ਚ ਪੁੱਤਰ ਦੀ ਮਦਦ ਨਹੀਂ ਕਰੇਗੀ, ਪਰ ਉਸਨੇ ਖਦਸ਼ਾ ਜਤਾਇਆ ਕਿ ਬੱਚੇ ਕੋਈ ਨਾ ਕੋਈ ਚੋਰ ਮੋਰੀ ਲੱਭ ਲੈਣਗੇ।
ਅਸਲ 'ਚ ਬੱਚੇ ਨੂੰ ਆਦਤ ਹੀ ਇੰਨੀ ਪੈ ਗਈ ਹੈ ਸੋਸ਼ਲ ਮੀਡੀਆ ਦੀ, ਉਹ ਇੱਕ ਵੱਖਰੀ ਦੁਨੀਆ 'ਚ ਹੀ ਜਿਉਂਦੇ ਨੇ,
ਹਾਂਜੀ, ਬਿਲਕੁਲ।
ਹੈ ਨਾ? ਆਮ ਲੋਕਾਂ ਨਾਲ ਵਿਚਰਨਾ, ਸਾਥੀਆਂ ਨਾਲ ਖੇਡਣਾ, ਉਹ ਸਾਰਾ ਕੁਝ ਬੰਦ ਹੋ ਗਿਆ।
ਹਾਂਜੀ,
ਉਹ ਜਦੋਂ ਹੀ ਤੁਸੀਂ ਦੇਖੋ ਸੋਸ਼ਲ ਮੀਡੀਆ ਤੋਂ ਉਹਨਾਂ ਨੂੰ ਹਟਾਓ, ਬੱਚੇ ਚਿੜਚਿੜੇ ਹੁੰਦੇ ਨੇ, ਹੈ ਨਾ, ਮਾਨਸਿਕ ਤਣਾਅ ਦਾ ਸ਼ਿਕਾਰ ਹੁੰਦੇ ਨੇ। ਅੱਛਾ, ਆਸਟ੍ਰੇਲੀਆ ਸਰਕਾਰ ਨੇ ਜਿਹੜਾ ਇਹ ਫੈਸਲਾ ਲਾਗੂ ਕੀਤਾ ਨਾ, ਇਹਦੇ 'ਚ ਉਹਨਾਂ ਨੇ ਜਿਹੜੇ ਹੈਗੇ ਨੇ ਇਹ ਸਾਰੇ ਫੇਸਬੁੱਕ, ਇੰਸਟਾਗ੍ਰਾਮ, ਟਿਕਟੌਕ, Snapchat, X ਅਤੇ ਯੂਟਿਊਬ ਵਰਗੇ ਪਲੇਟਫਾਰਮਸ ਨੂੰ ਕਿਹਾ ਕਿ ਉਮਰ ਦੀ ਪੁਸ਼ਟੀ ਨਾ ਕਰਨ ਜਾਂ ਨਿਯਮਾਂ ਦੀ ਉਲੰਘਣਾ ਕਰਨ ਤੇ ਕੰਪਨੀਆਂ ਨੂੰ 49.5 ਮਿਲੀਅਨ ਜਿਹੜਾ ਆਸਟ੍ਰੇਲੀਆਈ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ।
ਮਤਲਬ social media platform,
ਸਿਡਨੀ ਦੇ ਦੋ ਵਿਦਿਆਰਥੀ ਜਿਹੜੇ 15 ਸਾਲ ਦੇ ਨੇੜੇ ਤੇੜੇ ਜਿਨ੍ਹਾਂ ਦੀ ਉਮਰ ਹੈ, ਉਹਨਾਂ ਨੇ ਇਸ ਕਾਨੂੰਨ ਨੂੰ ਚੁਣੌਤੀ ਦਿੱਤੀ ਹੈ ਹਾਈ ਕੋਰਟ ਦੇ ਵਿੱਚ। ਉਹਨਾਂ ਦਾ ਕਹਿਣਾ ਜੀ ਇਹ ਸਾਡੇ ਸੰਚਾਰ ਦੇ ਬੁਨਿਆਦੀ ਅਧਿਕਾਰ ਦੀ ਉਲੰਘਣਾ ਹੈ।
ਹਾਂਜੀ, ਪਰ ਸਰਕਾਰ ਦਾ ਤਰਕ ਹੈ ਕਿ ਇਹ ਕਦਮ ਬੱਚਿਆਂ ਨੂੰ ਨੁਕਸਾਨਦੇਹ ਸਮੱਗਰੀ ਤੋਂ ਬਚਾਉਣ ਲਈ ਜ਼ਰੂਰੀ ਹੈ।
ਅੱਛਾ, ਇਹ ਤਾਂ ਠੀਕ ਹੈ, ਸਰਕਾਰ ਦਾ ਤਰਕ ਇਹ ਹੈ, ਅਕਾਦਮਿਕ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਪਾਬੰਦੀ ਨਾਲ ਬੱਚੇ ਖਤਰਨਾਕ ਅਤੇ ਅੰਡਰਗਰਾਊਂਡ ਪਲੇਟਫਾਰਮਾਂ ਵੱਲ ਰੁਖ ਕਰ ਸਕਦੇ ਨੇ, ਜਿਸ ਤੇ ਨਜ਼ਰ ਰੱਖਣਾ ਮਾਪਿਆਂ ਦੇ ਲਈ ਅਸੰਭਵ ਹੋਵੇਗਾ।
ਹਾਂਜੀ, ਪਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਉਹ ਵੇਲਾ ਵਧੀਆ ਸੀ ਜਦੋਂ ਕੋਈ ਸੋਸ਼ਲ ਮੀਡੀਆ ਨਹੀਂ ਸੀ ਤੇ ਫੋਨ ਵੀ ਸ਼ਾਇਦ ਨਹੀਂ ਸੀ ਹੁੰਦੇ ਜਾਂ ਲੈਂਡਲਾਈਨ ਵਿਰਲੇ ਵਿਰਲੇ ਹੁੰਦੇ ਸੀ।
ਲੈਂਡਲਾਈਨ ਫੋਨ ਬਹੁਤ ਘੱਟ ਹੁੰਦੇ ਸੀਗੇ, ਹੈ ਨਾ?
ਹਾਂਜੀ।
ਤੇ ਬੱਚੇ ਰਲ ਕੇ ਸ਼ਾਮਾਂ ਨੂੰ ਖੇਡਦੇ ਹੁੰਦੇ ਸੀਗੇ।
ਹਾਂਜੀ, ਤੇ ਨਾਨਕੇ ਵੀ ਜਾਂਦੇ ਸੀ।
ਹਾਂ, ਛੁੱਟੀਆਂ ਹੋਣ ਪਹਿਲੀ ਗੱਲ ਇਹੀ ਹੁੰਦੀ ਸੀ ਕਿ ਨਾਨਕੇ ਜਾਣਾ, ਚਾਅ ਹੁੰਦਾ ਸੀਗਾ ਨਾਨਕੇ ਜਾਣ ਦਾ।
ਇਹੋ ਜਿਹੀ ਇੱਕ ਰਚਨਾ ਡਾਕਟਰ ਹਰਪ੍ਰੀਤ ਕੌਰ ਸੰਧੂ ਦੀ ਯਾਦਾਂ ਨਾਨਕਿਆਂ ਦੀਆਂ ਸਿਰਲੇਖ ਤਹਿਤ ਛਪੀ ਸੀ ਤੇ ਇਸ ਰਚਨਾ ਬਾਰੇ ਰੂਪਨਗਰ ਤੋਂ ਬੂਟਾ ਸਿੰਘ ਚਤਾਮਲਾ ਹੋਰਾਂ ਦਾ ਖਤ ਆਇਆ।
ਜੀ। ਜੀ।
ਉਹ ਕਹਿੰਦੇ ਨੇ ਕਿ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੈ ਕਿ ਨਾਨੇ ਨਾਨੀ ਨਾਲ ਨਾਨਕੇ ਹੁੰਦੇ ਨੇ ਤੇ ਛੁੱਟੀਆਂ 'ਚ ਨਾਨਕੇ ਘਰ ਜਾਣ ਦਾ ਬੱਚਿਆਂ ਨੂੰ ਬੇਹੱਦ ਚਾਅ ਤੇ ਉਤਸ਼ਾਹ ਹੁੰਦਾ ਹੈ।
ਜੀ।
ਉਹ ਪੁਰਾਣੇ ਵੇਲਿਆਂ ਦੀ ਗੱਲ ਯਾਦ ਕਰਦੇ ਆ ਨਾ ਕਿ ਉਸ ਸਮੇਂ ਬੱਚਿਆਂ ਲਈ ਖਾਣ ਪੀਣ ਦੀਆਂ ਚੀਜ਼ਾਂ ਸੀਮਤ ਹੁੰਦੀਆਂ ਸੀ ਤੇ ਨਾਨਕੇ ਘਰ 'ਚ ਖੇਡਣ ਦੀ ਵੀ ਖੁੱਲ੍ਹ ਹੁੰਦੀ ਸੀ ਤੇ ਖਾਣ ਪੀਣ ਦੀ ਵੀ ਖੁੱਲ੍ਹ ਹੁੰਦੀ ਸੀ।
ਤੇ ਉੱਤੋਂ ਝਿੜਕਾਂ ਵੀ ਕੋਈ ਨਹੀਂ ਸੀ ਦੇਣ ਵਾਲਾ ਹੁੰਦਾ।
ਹਾਂਜੀ, ਤੇ ਜਿਹੜੀਆਂ ਇਹ ਮਿੱਠੀਆਂ ਯਾਦਾਂ ਨੇ ਮਨੁੱਖ ਨੂੰ ਕਦੇ ਨਹੀਂ ਵਿਸਰਦੀਆਂ।
ਹਰਪ੍ਰੀਤ ਕੌਰ ਸੰਧੂ ਹੋਰਾਂ ਨੇ ਵੀ ਆਪਣੇ ਉਹ ਜਿਹੜੀਆਂ ਨਾਨਕੇ ਬਿਤਾਈਆਂ ਛੁੱਟੀਆਂ ਯਾਦ ਕੀਤੀਆਂ ਨੇ, ਹੈ ਨਾ?
ਜੀ।
ਇੱਕ ਖੂਬਸੂਰਤ ਜਿਹੀ ਗੱਲ ਹੈ ਜਿਹੜੀਆਂ ਆਪਣੀਆਂ ਸਾਰੀਆਂ ਨਾਨੀਆਂ ਦਾਦੀਆਂ ਕਰਦੀਆਂ ਹੁੰਦੀਆਂ ਸੀ। ਉਹ ਕਹਿੰਦੇ ਕਿ ਜਦੋਂ ਵੀ ਕੋਈ ਚੀਜ਼ ਖਾਣ ਨੂੰ ਜੀ ਕਰਨਾ ਨਾ, ਤੇ ਨਾਨੀ ਕੋਲੋਂ ਪੈਸੇ ਮੰਗਣੇ।
ਹਾਂਜੀ, ਤੇ ਉਹਨਾਂ ਨੇ ਚਾਹ ਪੱਤੀ ਵਾਲੇ ਡੱਬੇ 'ਚ ਰੱਖੇ ਹੁੰਦੇ ਸੀ।
ਚਾਹ ਪੱਤੀ ਵਾਲੇ ਡੱਬੇ ਦੇ ਵਿੱਚ, ਦਾਲਾਂ ਵਾਲੇ ਡੱਬੇ ਦੇ ਵਿੱਚ, ਉਦੋਂ ਮਾਵਾਂ ਇਦਾਂ ਹੀ ਰੱਖਦੀਆਂ ਹੁੰਦੀਆਂ ਸੀ ਨਾ ਪੈਸੇ ਸਾਂਭ ਕੇ।
ਹਾਂਜੀ, ਬਿਲਕੁਲ, ਖਜ਼ਾਨਾ ਹੁੰਦਾ ਸੀ ਉਹਨਾਂ ਦਾ।
ਤੇ ਉਹ ਕਹਿੰਦੇ ਵੀ ਨਾਨੀ ਕਦੇ ਮਨਾ ਨਹੀਂ ਸੀ ਕਰਦੀ ਹੁੰਦੀ, ਤੇ ਜੋ ਵੀ ਚੀਜ਼ ਖਾਣ ਨੂੰ ਜੀ ਕਰਨਾ, ਜਿਹੜੀ ਕੋਈ ਪੈਸਿਆਂ ਨਾਲ ਵਿਕਣ ਆਉਂਦੀ ਸੀ ਉਹ ਲੈ ਲੈਣੀ।
ਹਾਂਜੀ।
ਤੇ ਦੂਜਾ ਹੁੰਦਾ ਸੀ ਵੀ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਹੁੰਦੀ ਸੀ, ਬਾਈ ਜੀ ਦੀ ਦੁਕਾਨ ਕਹਿੰਦੇ ਸੀਗੇ, ਜੋ ਵੀ ਖਾਣਾ ਬਾਈ ਜੀ ਦੀ ਦੁਕਾਨ ਤੋਂ ਲੈ ਆਉਣਾ।
ਹਾਂਜੀ, ਤੇ ਲੇਖਕਾਂ ਨੂੰ ਬਹੁਤ ਬਾਅਦ 'ਚ ਪਤਾ ਲੱਗਿਆ ਕਿ ਉਹਨਾਂ ਨਾਲ ਜਿਹੜਾ ਖਾਤਾ ਚੱਲਦਾ ਸੀ ਤੇ ਨਾਨਾ ਜੀ ਹਰ ਮਹੀਨੇ ਉਹਨਾਂ ਨੂੰ ਪੈਸੇ ਦੇ ਦਿੰਦੇ ਸੀ ਦੁਕਾਨਦਾਰ ਨੂੰ। ਅਸਲ 'ਚ ਗੱਲ ਇਹ ਹੈ ਨਾ ਕਿ ਹੁਣ ਤਾਂ ਸੁਪਰ ਮਾਰਕੀਟਾਂ ਹੋ ਗਈਆਂ ਜਾਂ ਮਾਲ ਹੋ ਗਏ, ਉੱਥੋਂ ਹੀ ਬਹੁਤੇ ਲੋਕ ਖਰੀਦਦਾਰੀ ਕਰਨ ਲੱਗ ਗਏ।
ਪਿੰਡਾਂ 'ਚ ਵੀ ਬਹੁਤ ਛੋਟੀਆਂ-ਛੋਟੀਆਂ ਕੋਈ ਦੁਕਾਨਾਂ ਰਹਿ ਗਈਆਂ, ਨਹੀਂ ਤੇ ਜ਼ਿਆਦਾ ਕਰਕੇ ਲੋਕ ਮਾਲ ਤੋਂ ਹੀ ਖਰੀਦਦੇ ਨੇ।
ਹਾਂਜੀ, ਤੇ ਪਰ ਇਹ ਜਿਹੜੀ ਪੰਜਾਬ ਦੀ ਭਾਈਚਾਰਕ ਸਾਂਝ ਦੀ ਇੱਕ ਮਤਲਬ ਮਿਸਾਲ ਸੀ ਕਹਿ ਲਓ।
ਆਹੋ, ਬਾਈ ਜੀ ਦੀ ਦੁਕਾਨ, ਹੈ ਨਾ?
ਹਾਂਜੀ, ਬਿਲਕੁਲ।
ਬਈ ਕੋਈ ਕਹਿੰਦੇ ਸੀ ਜੀ ਉਹ ਲੱਖੀ ਬਾਣੀਏ ਦੀ ਦੁਕਾਨ ਤੋਂ ਜਾ ਕੇ ਲੈ ਆਓ, ਹੈ ਨਾ?
ਹਾਂਜੀ।
ਕਦੇ ਉਹ ਲਾਲਾ ਜੀ ਦੀ ਦੁਕਾਨ ਤੋਂ ਲੈ ਆਓ, ਹੈ ਨਾ?
ਹਾਂਜੀ,
ਉਹ ਆਪਣੇ ਬਚਪਨ 'ਚ ਉਹ ਗੱਲਾਂ ਆਪਾਂ ਸੁਣੀਆਂ ਹੋਈਆਂ ਨਾ, ਤਾਂ ਲੈ ਕੇ ਵੀ ਆਉਂਦੇ ਹੁੰਦੇ ਸੀ ਅਸੀਂ।
ਤੇ ਉਹ ਅੜੇ ਥੋੜੇ ਡੰਗ ਵੀ ਸਾਰ ਦਿੰਦੇ ਸੀ।
ਉਦੋਂ ਨਗਦੀ ਘੱਟ ਹੁੰਦੀ ਹੁੰਦੀ ਸੀਗੀ, ਹੈ ਨਾ?
ਜੀ।
ਕੋਈ ਜ਼ਰੂਰੀ ਨਹੀਂ ਹਰ ਕਿਸੇ ਦੇ ਕੋਲ ਖੁੱਲ੍ਹੇ ਨਗਦ ਪੈਸੇ ਪਏ ਹੁੰਦੇ ਸੀਗੇ।
ਹਾਂਜੀ।
ਫਿਰ ਇਹੀ ਫਾਇਦਾ ਹੁੰਦਾ ਸੀ ਨਾ ਕਿ ਜਾਓ, ਜਾ ਕੇ ਖਾਤੇ 'ਚ ਲਿਖਾ ਆਓ ਤੇ ਆਪਣਾ ਸਮਾਨ ਲਿਆਓ।
ਜੀ। ਹਾਂਜੀ, ਤੇ ਇੱਕ ਉਹ ਫਿਰ ਦਾਣੇ ਭੁੰਨਣ ਦੀ ਵੀ ਗੱਲ ਕਰਦੇ ਆ ਕਿ ਅਸੀਂ ਛੋਟੇ ਹੁੰਦੇ ਦਾਣੇ ਭੁਨਾਉਣ ਵੀ ਜਾਂਦੇ ਹੁੰਦੇ ਸੀ ਜਦੋਂ ਨਾਨਕੇ ਜਾਂਦੇ।
ਚਲੋ ਬੱਚੇ ਰਲ ਕੇ ਦਾਣੇ ਭੁਨਾਉਣ ਜਾਂਦੇ ਹੁੰਦੇ ਸੀਗੇ।
ਹਾਂਜੀ।
ਫਿਰ ਉਹ ਹੁੰਦਾ ਸੀ ਕਿ ਜਦੋਂ ਵਾਪਸ ਭੁਨਾ ਕੇ ਲੈ ਕੇ ਆਉਣੇ ਆ ਨਾ, ਅੱਧੇ ਕੁ ਦਾਣੇ ਤਾਂ ਮਤਲਬ ਬੱਚੇ ਆਉਂਦੇ ਆਉਂਦੇ ਰਾਹ ਦੇ ਵਿੱਚ ਹੀ ਖਾਏ ਆਉਂਦੇ ਹੁੰਦੇ ਸੀਗੇ।
ਹਾਂਜੀ, ਤੇ ਇੱਕ ਹੋਰ ਉਹਨਾਂ ਨੇ ਬੜੀ ਪਿਆਰੀ ਜਿਹੀ ਯਾਦ ਸਾਂਝੀ ਕੀਤੀ ਹੈ ਹਰਪ੍ਰੀਤ ਕੌਰ ਸੰਧੂ ਹੋਰਾਂ ਨੇ। ਉਹ ਕਹਿੰਦੇ ਕਿ ਮੇਰੀ ਇੱਕ ਮਾਸੀ ਦੀ ਕੁੜੀ ਸੀ ਸੋਨਾ।
ਉਹ ਕਹਿੰਦੇ ਸੀ ਛੁੱਟੀਆਂ ਵੇਲੇ ਸਾਰੇ ਇਕੱਠੇ ਹੋ ਜਾਂਦੇ ਸੀ ਨਾਨਕੇ।
ਹਾਂਜੀ, ਮਾਸੀਆਂ ਦੀਆਂ ਧੀਆਂ ਇਹ ਸਾਰੀਆਂ, ਤੇ ਪੰਜ ਪੰਜ ਬੱਚੀਆਂ ਹੁੰਦੀਆਂ ਸੀ।
ਹਾਂ। ਹੂੰ ਹੂੰ
ਤੇ ਉਹ ਕਹਿੰਦੇ ਕਿ ਨਾਨੀ ਨੇ ਕੀ ਕਰਨਾ ਕਿ ਹਰ ਰੋਜ਼ ਸਵੇਰੇ ਆਂਡੇ ਉਬਾਲਣੇ ਤੇ ਸਾਨੂੰ ਸਾਰਿਆਂ ਨੂੰ ਇੱਕ ਇੱਕ ਆਂਡਾ ਬੱਚਿਆਂ ਨੂੰ ਦੇ ਦੇਣਾ, ਤੇ ਫਿਰ ਦੋ ਆਂਡੇ ਪਲੇਟ 'ਚ ਰੱਖ ਕੇ ਕਹਿਣਾ ਸੋਨਾ ਨੂੰ ਕਿ ਜਾ ਆਪਣੇ ਨਾਨਾ ਜੀ ਨੂੰ ਦੇ ਆ ਉੱਪਰ।
ਹੂੰ ਹੂੰ ਹੂੰ
ਤਾਂ ਉਹ ਜਦੋਂ ਫਿਰ ਲੈ ਕੇ ਜਾਂਦੀ ਸੋਨਾ, ਤਾਂ ਨਾਨਾ ਜੀ ਨੇ ਪੁੱਛਣਾ, ਸੋਨਾ ਤੂੰ ਖਾ ਲਿਆ ਆਂਡਾ?
ਉਹ ਦੋਹਤ ਮਾਨਾਂ ਨੂੰ ਪਿਆਰ ਵੀ ਬਹੁਤ ਕਰਦੇ ਹੁੰਦੇ ਆ ਸਾਰੇ ਜਣੇ, ਨਾਨਾ ਨਾਨੀ।
ਜੀ ਜੀ, ਬਿਲਕੁਲ।
ਤੇ ਉਹ ਨਾਨਾ ਪਿਆਰ 'ਚ ਹੀ ਪੁੱਛਦਾ ਸੀ ਨਾ ਵੀ ਸੋਨਾ ਬੱਚੇ ਤੂੰ ਖਾ ਲਿਆ? ਤੇ ਸੋਨਾ ਬੱਚੇ ਨੇ ਕਹਿਣਾ ਕਿ ਨਹੀਂ।
ਹਾਂਜੀ, ਤੇ ਨਾਨਾ ਜੀ ਨੇ ਇੱਕ ਅੰਡਾ ਉਹਨੂੰ ਦੇ ਦੇਣਾ, ਤੇ ਫਿਰ ਉਹ ਕਹਿੰਦੇ ਕਿ ਇਸ ਤਰ੍ਹਾਂ ਸੋਨਾ ਦੇ ਤਾਂ ਦੋ ਅੰਡੇ ਹੋ ਜਾਣੇ ਤੇ ਅਸੀਂ ਸਾਰਿਆਂ ਦਾ ਇੱਕ ਇੱਕ ਹੀ।
ਤੇ ਕਹਿੰਦੇ ਵੀ ਸਾਨੂੰ ਬਹੁਤ ਦੇਰ ਬਾਅਦ 'ਚ ਪਤਾ ਲੱਗਿਆ ਕਿ ਸੋਨਾ ਜਿਹੜੀ ਸੀ ਵੀ ਉਹ ਦੋ ਅੰਡੇ ਖਾਂਦੀ ਸੀਗੀ, ਉਹ ਨਾਨਾ ਜੀ ਵਾਲਾ ਇੱਕ ਅੰਡਾ ਵੀ ਖਾ ਜਾਂਦੀ ਸੀਗੀ।
ਹਾਂਜੀ।
ਮਤਲਬ ਇਹ ਕਿੰਨੀਆਂ ਖੂਬਸੂਰਤ ਛੋਟੀਆਂ ਛੋਟੀਆਂ ਬੱਚਿਆਂ ਦੀਆਂ ਚਲਾਕੀਆਂ ਕਹਿ ਲਓ, ਹੁਸ਼ਿਆਰੀਆਂ ਕਹਿ ਲਓ, ਹੈ ਨਾ, ਜਿਹਨੂੰ ਯਾਦ ਕਰਕੇ ਅੱਜ ਉਹ ਮਾਣਦੇ ਨੇ ਇਹ ਗੱਲਾਂ।
ਹਾਂਜੀ। ਹਾਂਜੀ, ਤੇ ਇੱਕ ਹੋਰ ਹੈ ਨਾ ਕਿ ਸਾਰਾ ਪਿੰਡ ਨਾਨਕਿਆਂ ਦਾ, ਮਤਲਬ ਨਾਨੇ, ਮਾਮੇ, ਮਾਮੀਆਂ, ਮਾਸੀਆਂ ਹੀ ਹੁੰਦੀਆਂ ਸੀ।
ਸਾਰਾ ਹੀ ਪਿੰਡ ਹੁੰਦਾ ਸੀ, ਉਹ ਹੁੰਦਾ ਸੀ ਕਿ ਦੋ ਤਮਾਨ ਆਏ ਬਈ, ਕੁਝ ਕਹਿਣਾ ਨਹੀਂ ਹੈਗਾ ਇਹਨਾਂ ਨੂੰ,
ਹਾਂਜੀ, ਕਿਸੇ ਦੇ ਵੀ ਖੇਤ ਚੋਂ ਕੁਝ ਵੀ ਪੱਟ ਲੈਣਾ, ਮੂਲੀਆਂ ਪੱਟ ਲੈਣੀਆਂ, ਚਾਹੇ ਗੰਨੇ ਪੱਟ ਲੈਣੇ, ਤਾਂ ਸਾਰੇ ਕਹਿੰਦੇ ਸੀ ਕੋਈ ਗੱਲ ਨਹੀਂ ਬੱਚੋ ਲੈ ਜਾਓ।
ਕੋਈ ਨਹੀਂ ਵੀ ਖਾ ਲਓ ਬੱਚੇ ਖਾ ਲਓ, ਹੈ ਨਾ।
ਹਾਂਜੀ।
ਉਹ ਉਹਦੀ ਮਾਂ ਦਾ ਨਾਂ ਲੈ ਕੇ ਕਹਿੰਦੇ ਸੀ ਵੀ ਉਹ ਫਲਾਣੇ ਦੇ ਨਿਆਣੇ ਨੇ ਬਈ ਇਹ।
ਹਾਂਜੀ,
ਹੋਰ ਬਈ ਫਿਰ ਨਾਲ ਪੁੱਛਦੇ ਹੁੰਦੇ ਸੀ ਵੀ ਹੋਰ ਤੇਰੀ ਮਾਂ ਦਾ ਕੀ ਹਾਲ ਹੈ।
ਬਿਲਕੁਲ, ਪੂਰੇ ਟੱਬਰ ਦੀ ਸੁੱਖ ਸਾਂਦ।
ਅੱਛਾ ਚਲੋ ਇਹ ਤਾਂ ਹੋ ਗਿਆ। ਫਿਰ ਇੱਕ ਗੱਲ ਬਚਪਨ ਦੀ ਉਹ ਇਹ ਸਾਂਝੀ ਕਰਦੇ ਨੇ ਕਿ ਰਾਤ ਨੂੰ ਮੰਜੇ ਇਕੱਠੇ ਡਾਹ ਕੇ ਨਾ ਕਹਿੰਦੇ ਬਾਤਾਂ ਸੁਣਦੇ ਹੁੰਦੇ ਸੀਗੇ।
ਤੇ ਬਾਤਾਂ ਦਾ ਹੁੰਗਾਰਾ ਭਰਦੇ ਭਰਦੇ ਹੀ ਬੱਚੇ ਸੌਂ ਵੀ ਜਾਂਦੇ ਸੀ।
ਬੜਾ ਖੂਬਸੂਰਤ ਸੰਸਾਰ ਸੀ ਉਹ ਪਰੀ ਕਹਾਣੀਆਂ ਦਾ, ਪੰਚਤੰਤਰ ਦੀਆਂ ਕਹਾਣੀਆਂ ਦਾ, ਮਿਥਿਹਾਸਕ ਕਹਾਣੀਆਂ ਦਾ।
ਹਾਂਜੀ। ਹਾਂਜੀ, ਬਿਲਕੁਲ। ਅਸਲ 'ਚ ਕੀ ਸੀ ਕਿ ਬੱਚੇ ਉਸ ਕਲਪਨਾ ਸੰਸਾਰ 'ਚ ਪਹੁੰਚ ਜਾਂਦੇ ਸੀ, ਗੱਲਾਂ ਸੁਣਦੇ ਸੁਣਦੇ ਉਹ ਜਿਹੜੇ ਚਿੱਤਰ ਬਣਨ ਲੱਗ ਜਾਂਦੇ ਸੀ।
ਬਿਲਕੁਲ।
ਤੇ ਹੁੰਗਾਰੇ ਦੀ ਗੱਲ ਛਿੜੀ ਹੈ ਤਾਂ ਸਾਡੇ ਦਰਸ਼ਕ ਵੀ ਸਾਨੂੰ ਹੁੰਗਾਰਾ ਦਿੰਦੇ ਨੇ, ਤੇ ਆਪਾਂ ਸਾਡੇ ਦਰਸ਼ਕਾਂ ਦੇ ਨਾਂ ਵੀ ਸਾਂਝੇ ਕਰ ਲਈਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ। ਜਿਨ੍ਹਾਂ ਦਰਸ਼ਕਾਂ ਨੇ ਸਾਨੂੰ ਹੁੰਗਾਰਾ ਦਿੱਤਾ ਉਹਨਾਂ ਦੇ ਨਾਂ ਨੇ ਜੀ ਅਵਤਾਰ ਭੰਵਰਾ, ਵਿਰਦੀ ਗੁਰਨੇਕ, ਦਲਜੀਤ ਸਿੰਘ ਰਤਨ, ਤਰਸੇਮ ਸਿੰਘ, ਜਸਵੰਤ ਕੌਰ ਮਣੀ, ਸੁਰਿੰਦਰ ਖੁਰਮੀ, ਰਮੇਸ਼ ਯਾਦਵ, ਰਾਜਨ ਕੁਮਾਰ, ਛੋਟਾ ਸਿੰਘ ਸੰਧੂ, ਸਿਮਰਨਜੀਤ ਸਿੰਘ, ਕੰਵਰਬੀਰ ਸਿੰਘ, ਧਰਮਿੰਦਰ ਖੰਟਵਾਲ, ਭੁਪਿੰਦਰ ਢਿੱਲੋਂ, ਸੁਖਪਾਲ ਕੌਰ ਸੁਖਮਨ, ਨਵਜੋਤ, ਵਿਜੇ ਸਿੰਘ, ਰੁਪਿੰਦਰ ਰਮਨ, ਨਰਿੰਦਰਪਾਲ ਸਿੰਘ ਜਗਦੇਓ, ਕੇਵਲ ਤਿਵਾੜੀ, ਰਾਣਾ ਸਤਦੇਵ ਸਿੰਘ, ਜਸਪਾਲ ਢਿੱਲੋਂ, ਗੁਰਪ੍ਰੀਤ ਸਿੰਘ, ਪ੍ਰਿੰਸ ਮੱਲ, ਬਲਵਿੰਦਰ ਰੈਤ, ਹਰਜੋਤ ਸਿੰਘ ਚਾਨਾ, ਅਵਤਾਰ ਸਿੰਘ ਪਤੰਗ, ਅਨੁਪਾਲ ਕੌਰ, ਮਨਮੋਹਨ ਗੁਪਤਾ ਮੋਨੀ, ਕੇਪੀ ਸਿੰਘ, ਕੁਲਵਿੰਦਰ ਸਰਾਂ, ਰਾਜੀ ਸ਼ਰਮਾ, ਮਨਧੀਰ ਦਿਓਲ, ਪ੍ਰਦੀਪ ਕੁਮਾਰ ਸਿੰਗਲਾ, ਕੁਲਵੰਤ ਸਿੰਘ ਸੰਘੇੜਾ, ਇੰਦਰਜੀਤ, ਜਤਿੰਦਰ ਸ਼ਰਮਾ, ਸੁਖਪਾਲ ਸਿੰਘ, ਗੌਤਮ ਰਿਸ਼ੀ ਤੇ ਰਜਨੀਸ਼ ਕੁਮਾਰ। ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ ਹੈ। ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।